ਘੱਗਾ ਪੁਲਿਸ ਦੇ ਵੱਲੋਂ ਇੱਕ ਗਰੀਬ ਪਰਿਵਾਰ ਤੇ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਸੰਬੰਧੀ ਆਰੋਪ ਲੱਗ ਰਹੇ ਨੇ ਕਿ ਪੁਲਿਸ ਨੇ ਧੱਕੇਸ਼ਾਹੀ ਕਰਦਿਆਂ ਹੋਇਆਂ ਇਹ ਝੂਠਾ ਮਾਮਲਾ ਦਰਜ ਕੀਤਾ। ਦੱਸਿਆ ਜਾ ਰਿਹਾ ਹੈ ਕਿ ਜਗਤਾਰ ਸਿੰਘ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇੱਕ ਬੈਲ ਰੇਹੜੀ ਚੋਰੀ ਹੋਈ ਹੈ ਅਤੇ ਪੁਲਿਸ ਦੇ ਵੱਲੋਂ ਬਿਨਾਂ ਜਾਂਚ ਪੜਤਾਲ ਤੋਂ ਹੀ ਉਸ ਵਿਅਕਤੀ ਤੇ ਇਹ ਮਾਮਲਾ ਦਰਜ ਕਰ ਦਿੱਤਾ ਗਿਆ। ਇਸ ਸੰਬੰਧੀ ਲਖਵਿੰਦਰ ਸ਼ਰਮਾ ਅਤੇ ਵਿੱਕੀ ਸ਼ਰਮਾ ਨੇ ਕਿਹਾ ਕਿ ਬਹੁਤ ਸਾਲ ਪੁਰਾਣੀ ਬੈਲ ਰੇਹੜੀ ਸਾਡੀ ਹੈ ਅਤੇ ਸਾਡੇ ਘਰ ਤੋਂ ਬਾਹਰ ਖੜੀ ਰਹਿੰਦੀ ਹੈ। ਉਹਨਾਂ ਆਖਿਆ ਕਿ ਜਗਤਾਰ ਸਿੰਘ ਦੇ ਨਾਲ ਸਾਡੀ ਕਈ ਸਾਲਾਂ ਤੋਂ ਪੁਰਾਣੀ ਰੰਜਿਸ਼ ਹੈ, ਜੋ ਕਿ ਕਈ ਸਾਲ ਪਹਿਲਾਂ ਆਪਣੇ ਆਪ ਨੂੰ ਸੱਟਾਂ ਮਾਰ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਗਿਆ ਸੀ ਅਤੇ ਉਹਨਾਂ ਤੇ ਝੂਠਾ ਮਾਮਲਾ ਦਰਜ ਕਰਵਾ ਦਿੱਤਾ ਸੀ। ਅਤੇ ਉਹਨਾਂ ਆਖਿਆ ਕਿ ਉਸ ਤੋਂ ਬਾਅਦ ਜਗਤਾਰ ਸਿੰਘ ਦੇ ਵੱਲੋਂ ਸਾਡੇ ਨਾਲ ਖੁੰਦਕ ਰੱਖਣੀ ਸ਼ੁਰੂ ਕਰ ਦਿੱਤੀ ਗਈ ਅਤੇ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਉੱਥੇ ਇਸ ਮੌਕੇ ਤੇ ਪੀੜਿਤ ਪਰਿਵਾਰ ਦੇ ਵੱਲੋਂ ਪੱਤਰਕਾਰਾਂ ਦੇ ਅੱਗੇ ਰੋ ਰੋ ਕੇ ਆਪਣਾ ਦੁੱਖ ਸੁਣਾਇਆ ਗਿਆ, ਜਿਨ੍ਹਾਂ ਦਾ ਕਹਿਣਾ ਕਿ ਪੁਲਿਸ ਨੇ ਉਹਨਾਂ ਦੇ ਨਾਲ ਬਹੁਤ ਹੀ ਧੱਕੇਸ਼ਾਹੀ ਕੀਤੀ ਹੈ। ਉਹਨਾਂ ਮੰਗ ਕੀਤੀ ਹੈ ਕਿ ਇਸ ਸੰਬੰਧੀ ਐਸਐਸਪੀ ਪਟਿਆਲਾ ਨੂੰ ਸੰਬੰਧਿਤ ਪੁਲਿਸ ਕਰਮਚਾਰੀਆਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ।
ਮੇਰਾ ਨਾਮ ਲਖਵਿੰਦਰ ਸ਼ਰਮਾ ਜੀ, ਪਿੰਡ ਘੱਗੇ ਤੋਂ, ਵਾਰਡ ਨੰਬਰ ਇੱਕ ਜੀ।
ਸ਼ਰਮਾ ਜੀ, ਕੀ ਪੁਲਿਸ ਨੇ ਨਜਾਇਜ਼ ਧੱਕੇਸ਼ਾਹੀ ਨਾਲ ਪਰਚਾ ਦਰਜ ਕੀਤਾ ਹੈ?
ਇੱਥੇ ਰੇਹੜੀ ਖੜੀ ਸੀ ਜੀ ਸਾਡੀ, ਕਾਫੀ ਪੁਰਾਣੀ ਰੇਹੜੀ ਖੜੀ ਸੀ ਸਾਡੀ, ਜੋ ਬਲਦ ਨਾਲ ਜੁੜਦੀ ਹੈ। ਉਹ ਨਾ ਚੱਲਣ ਲਾਇਕ ਸੀ, ਮਤਲਬ ਇੱਕ ਕਬਾੜ ਦਾ ਰੂਪ ਸੀਗਾ ਤੇ ਉਹ ਖੜੀ ਸੀ। ਉਹ ਅਸੀਂ ਉਰੋਂ ਮੀਂਹ ਕਰਕੇ ਪਾਣੀ ਚਿੱਕੜ ਹੁੰਦਾ ਸੀਗਾ ਇਕੱਠਾ ਜੀ, ਉਹ ਚੱਕ ਕੇ ਅਸੀਂ ਨਾ ਉਰੋਂ ਸਾਫ਼ ਸਫਾਈ ਕਰਕੇ ਰੇਹੜੀ ਇੱਕ ਸਾਈਡ ਤੇ ਧਰ ਕੇ ਮਤਲਬ ਸਾਫ਼ ਸਫਾਈ ਕਰਤੀ ਜੀ। ਉਸ ਤੋਂ ਬਾਅਦ ਸਾਨੂੰ ਐਸਐਚਓ ਨੇ ਫੋਨ ਕੀਤਾ ਵੀ ਤੁਹਾਡਾ ਰੇਹੜੀ ਦੇ, ਐਸਐਚਓ ਪਵਿੱਤਰ ਸਿੰਘ ਜੀ ਨੇ ਘੱਗਾ ਤੋਂ, ਘੱਗੇ ਥਾਣੇ ਤੋਂ ਫੋਨ ਕੀਤਾ ਵੀ ਇਹ ਰੇਹੜੀ ਦੇ ਚੱਕਰ 'ਚ ਵੀ ਤੁ- ਤੁਹਾਡਾ ਜੋ ਵੀ ਮਤਲਬ ਇੱਕ ਦੂਜੇ ਤੇ ਆਰੋਪ ਲਾਏ ਜਾ ਰਹੇ ਨੇ, ਵੀ ਇਹ ਰੇਹੜੀ ਤੁਸੀਂ ਥਾਣੇ ਰੱਖ ਜਾਓ ਆ ਕੇ, ਵੀ ਸੌ ਨੇਮ ਕਰਕੇ ਰੇਹੜੀ ਜਿਹਦੀ ਹੋਏਗੀ ਚੁਕਵਾ ਦਾਂਗੇ। ਇਹ ਦਸ ਅੱਠ ਦੋ ਹਜ਼ਾਰ ਪੱਚੀ ਨੂੰ ਜੀ ਮੈਂ ਰੇਹੜੀ ਥਾਣੇ ਛੱਡ ਕੇ ਆਇਆ ਟੈਂਪੂ ਕਿਰਾਏ ਤੇ ਕਰਕੇ। ਉਸ ਤੋਂ ਬਾਅਦ ਜੀ ਗਿਆਰਾਂ ਤਰੀਕ ਨੂੰ ਐਸਐਚਓ ਸਾਹਿਬ ਨੇ ਤੇ ਦਬਾਅ ਦੇ ਨਾਲ ਤੇ ਪਹਿਲਾਂ ਤਿੰਨ ਨੌ ਦੋ ਹਜ਼ਾਰ ਪੰਦਰਾਂ ਨੂੰ ਸਾਡੇ ਤੇ ਇਹਨਾਂ ਨੇ ਮਤਲਬ ਝੂਠੀ ਸੱਟ ਮਾਰ ਕੇ ਤਿੰਨ ਸੌ ਛੱਬੀ ਦਾ ਪਰਚਾ ਕਰਵਾਇਆ ਸੀ ਜੀ। ਉਹ 'ਚੋਂ ਅਸੀਂ ਮਾਨਯੋਗ ਅਦਾਲਤ ਪਟਿਆਲਾ ਤੋਂ ਬਾਇੱਜ਼ਤ ਬਰੀ ਹੋ ਗਏ। ਉਸ ਤੋਂ ਬਾਅਦ ਜੀ ਜਿਹੜਾ ਇਹ ਪਰਚਾ ਮੰਨ ਲਓ ਵੀ ਰੇਹੜੀ ਦਾ ਜੀ, ਉਹਦਾ ਸਾਰਾ ਕਬਾੜ ਦਾ ਰੂਪ ਹੈ, ਜਿਹੜੇ ਹਜ਼ਾਰ ਪੰਦਰਾਂ ਸੌ ਦੀ ਰੇਹੜੀ ਹੈ ਜੀ, ਉਹ ਨਾ ਚੱਲਣ ਲਾਇਕ ਹੈ। ਹਾਂਜੀ, ਚੱਲਣ ਲਾਇਕ ਨਹੀਂ ਸੀ ਉਹ।
ਓਪਨ ਚ ਖੜੀ ਸੀ?
ਓਪਨ 'ਚ ਖੜੀ ਸੀ, ਇੱਥੇ ਹੀ ਆਪਣੇ ਪਲਾਟ 'ਚ ਬਾਹਰ ਮੂਹਰੇ ਜਿਹੜੀ ਇਹ ਜਗ੍ਹਾ ਜੀ ਮੇਰੀ, ਉਹਦੇ ਮੂਹਰੇ ਖੜੀ ਸੀਗੀ।
ਹੁਣ ਮੰਨ ਕਿ ਧੱਕਾਸ਼ਾਹੀ ਕਰਕੇ ਤੁਹਾਡੇ ਤੇ ਪਰਚਾ ਚੋਰੀ ਕਰਾਤਾ?
ਸਾਡੇ ਤੇ ਝੂਠਾ ਪਰਚਾ ਜੀ ਚੋਰੀ ਦਾ ਦਿੱਤਾ ਹੈ, ਬਾਈ ਨੇਮ ਸਾਡੇ ਤੇ ਤਿੰਨ ਬੰਦਿਆਂ ਦੇ ਪਰਚਾ ਦਿੱਤਾ ਜੀ। ਮੇਰਾ ਨਾਮ ਲਖਵਿੰਦਰ ਸ਼ਰਮਾ ਮੇਰੇ ਤੇ ਜੀ, ਮੇਰੇ ਫਾਦਰ ਸਾਹਿਬ ਭਰਪੂਰ ਚੰਦ ਜੀ, ਮੇਰਾ ਛੋਟਾ ਬ੍ਰਦਰ ਹੈ ਜੀ ਵਿੱਕੀ ਸ਼ਰਮਾ ਜੀ, ਉਹ ਤੇ ਜੀ। ਤਿੰਨ ਬੰਦਿਆਂ ਨੇ ਸਾਡੇ ਤੇ ਪਰਚਾ ਦਿੱਤਾ ਜੀ, ਜੋ ਕਿ ਸਾਨੂੰ ਡਰਾਇਆ ਧਮਕਾਇਆ ਗਿਆ ਹੈ ਵੀ ਤੁਹਾਨੂੰ ਅਰੈਸਟ ਕਰ ਲਾਂਗੇ। ਅਸੀਂ ਉਸ ਡਰ ਦੇ ਵਿੱਚ ਪਟਿਆਲਾ ਮਾਨਯੋਗ ਅਦਾਲਤ ਤੋਂ ਅਸੀਂ ਐਂਟੀਸਿਪੇਟਰੀ ਬੇਲ ਕਰਵਾਈ ਹੈ ਜੀ, ਜੋ ਅਸੀਂ ਕੱਲ੍ਹ ਬੇਲ ਕਰਵਾਈ ਹੈ ਜੀ। ਕੱਲ੍ਹ ਉਹਦੀ ਉਹ ਪਵਾ ਕੇ ਆਇਆ। ਪਹਿਲਾਂ ਪਰਸੋਂ ਮੈਂ ਤਿੰਨ ਤਰੀਕ ਨੂੰ ਸ਼ਾਮ ਨੂੰ ਬਲਵਿੰਦਰ ਸਿੰਘ ਜੀ ਨੂੰ ਫੋਨ ਕੀਤਾ ਵੀ ਸਾਡਾ ਅੱਜ ਦਾ ਇਹ ਤੇ ਡੇਟ ਦਾ ਟਾਈਮ ਹੈ ਜੀ, ਵੀ ਜਿਹੜੀ ਬੇਲ ਹੋਈ ਹੈ ਵੀ ਤੁਸੀਂ ਸਾਡੀ ਜੋ ਵੀ ਸ਼ਾਮਲ ਤਫਤੀਸ਼ ਆ ਉਹ ਕਰ ਲਓ।
ਤੇ ਉਹਨਾਂ ਨੇ ਉਸ ਦਿਨ ਸਾਨੂੰ ਰਾਹ ਨਹੀਂ ਦਿੱਤਾ। ਕੱਲ ਫਿਰ ਤਮ ਸ਼ਾਮਲ ਤਫਤੀਸ਼ ਸਾਡੀ ਪਾਈ ਹੈ ਜੀ। ਉਦੋਂ ਸਾਨੂੰ ਰੇਹੜੀ ਦੇ ਕੋਲ ਉੱਥੇ ਖੜਾ ਕੇ, ਸਾਨੂੰ ਡਰਾ ਧਮਕਾ ਕੇ, ਸਾਡੀ ਵੀਡੀਓ ਮਤਲਬ ਉੱਥੇ ਵੀਡੀਓ ਕਲਿੱਪ ਵੀ ਬਣਾਈ ਹੈ ਉਹਨਾਂ ਨੇ, ਮਤਲਬ ਸਾਨੂੰ ਉਸ ਰੇਹੜੀ ਦੇ, ਸਾਡੀ ਰੇਹੜੀ ਸਾਡੇ ਤੋਂ ਥਾਣੇ ਮੰਗਵਾ ਕੇ ਸਾਨੂੰ ਦੋਸ਼ੀ ਕਰਾਰ ਕਰਨ ਦੇ ਹੱਕ 'ਚ ਕਰਦੇ ਨੇ ਇਹ, ਜੋ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ। ਇਹ ਪੰਜਾਬ ਪੁਲਿਸ ਦੀ ਮਿਲੀ ਭੁਗਤ ਹੈ, ਮਤਲਬ ਘੱਗੇ ਥਾਣੇ ਦੀ ਸਰਦਾਰ ਬਲਵਿੰਦਰ ਸਿੰਘ ਦੀ ਤੇ ਸਰਦਾਰ ਪਵਿੱਤਰ ਸਿੰਘ ਦੀ ਮਿਲੀ ਭੁਗਤ ਨਾਲ ਸਾਡੇ ਤੇ ਪਰਚਾ ਹੈ ਜੀ। ਸਾਨੂੰ ਹਰਾਸਮੈਂਟ ਕਰ ਰਹੇ ਨੇ ਜਾਣਬੁੱਝ ਕੇ।
ਤੁਸੀਂ ਇਨਕੁਆਇਰੀ ਪਾਈ ਕੋਈ ਇਸ ਕੇਸ ਦੀ?
ਅਸੀਂ ਐਸਐਸਪੀ ਸਾਹਿਬ ਨੂੰ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੂੰ ਇਨਕੁਆਰੀ ਪਾਈ ਹੋਈ ਹੈ ਜੀ, ਪਰ ਉਹਦਾ ਜੇ ਸਾਨੂੰ ਕੋਈ ਰਿਪਲਾਈ ਨਹੀਂ ਮਿਲਿਆ ਹੈਗਾ। ਤੇਰਾਂ ਤਰੀਕ ਨੂੰ ਵੀ ਅਸੀਂ ਇੱਕ ਇਨਕੁਆਰੀ ਦੀ ਐਪਲੀਕੇਸ਼ਨ ਲਿਖ ਕੇ ਪਟਿਆਲਾ ਐਸਐਸਪੀ ਸਾਹਿਬ ਨੂੰ ਪਾਈ ਹੈ ਜੀ। ਉਸ ਤੋਂ ਬਾਅਦ ਅਸੀਂ ਛੱਬੀ ਤਰੀਕ ਨੂੰ ਵੀ ਪਾਈ ਹੈ ਜੀ ਇੱਕ ਹੋਰ, ਦੋ ਐਪਲੀਕੇਸ਼ਨ ਅਸੀਂ ਦੇ ਚੁੱਕੇ ਹਾਂ ਜੀ।
ਕੋਈ ਸੁਣਵਾਈ ਨਹੀਂ ਹੈ?
ਕੋਈ ਸੁਣਵਾਈ ਨਹੀਂ ਅਜੇ ਤੱਕ ਹੋਈ ਜੀ ਸਾਨੂੰ, ਨਾ ਕੋਈ ਫੋਨ ਆਇਆ ਜੀ, ਨਾ ਕੁਛ ਹੋਇਆ।
ਹੋਰ ਵੀ ਪਾਣੀ ਪੂਣੀ ਛੱਡਦੇ ਇੱਥੇ ਕੋਈ?
ਇੱਥੇ ਪਾਣੀ ਜੀ ਇੱਧਰ ਦਲਵੀਰਾ ਜੀ, ਦਲਵੀਰ ਸਿੰਘ ਘਮੰਡ ਸਿੰਘ ਦਾ, ਸੋਨਮ ਘਮੰਡ ਸਿੰਘ ਦਾ ਦਲਵੀਰ, ਇਹ ਮਤਲਬ ਉਧਰੋਂ ਆਪਣੀ ਕੋਠੀ ਧੋ ਕੇ ਹਰ ਰੋਜ਼ ਇੱਕ ਦੋ ਦਿਨ ਛੱਡ ਕੇ ਪਾਣੀ ਛੱਡਦਾ ਜੀ। ਉਹਦੇ ਚੱਕਰ 'ਚ ਇੱਥੇ ਮਿੱਟੀ ਮੁੱਟੀ ਪਾ ਕੇ ਸਾਫ਼ ਸੁਥਰਾ ਕੀਤਾ ਸੀ, ਆਪਣੀ ਰੇਹੜੀ ਚੱਕ ਕੇ ਇੱਕ ਪਾਸੇ ਕਰ ਲਈ ਇਹਨਾਂ ਨੇ। ਮਤਲਬ ਉਸੇ ਖੁੰਦਕ ਦੇ ਵਿੱਚ ਇਹ ਜਿਹੜਾ ਟਰਾਂਸਫਾਰਮ ਹੈ, ਉੱਪਰ ਦੇਖ ਰਹੇ ਹੋ ਤੁਸੀਂ, ਟਰਾਂਸਫਾਰਮ ਲੰਘ ਰਿਹਾ ਜੀ। ਇੱਥੇ ਇੱਕ ਮਤਲਬ ਕਰੰਟ ਆਉਣ ਦਾ ਚੱਕਰ ਦੇ ਕਾਰਨ ਅਸੀਂ ਰੇਹੜੀ ਉਰਾਂ ਪਰਾਂ ਚੱਕ ਕੇ, ਚਲੋ ਵੀ ਆਪਣੀ ਰੇਹੜੀ ਆ, ਆਪਾਂ ਨੂੰ ਕੀ ਦਿੱਕਤ ਹੈ, ਆਪਾਂ ਪਰਾਂ ਚੱਕ ਕੇ ਲਾ ਲੈਂਦੇ ਹਾਂ। ਤਾਂ ਉਸ ਚੱਕਰ ਦੇ ਵਿੱਚ ਜੀ ਇਹਨਾਂ ਨੇ ਫਿਰ ਪੋਲੀਟੀਕਲ ਮਸਲੇ ਦੇ ਨਾਲ ਰੇਹੜੀ ਸਾਡੀ ਸੀ ਜੀ, ਸਾਡੀ ਰੇਹੜੀ ਸੱਤ ਸਾਡੀ ਰੇਹੜੀ ਸੱਤ ਤੋਂ ਹੀ ਐਸਐਚਓ ਸਾਹਿਬ ਨੇ ਦਸ ਤਰੀਕ ਨੂੰ ਸੱਤ ਤੋਂ ਹੀ ਮੰਗਵਾਈ ਗਈ ਹੈ ਪੁਲਿਸ ਥਾਣੇ।
ਨਹੀਂ, ਰੈੜੀ ਵੀ ਤੁਹਾਡੀ ਸੀ? ਅੱਛਾ, ਤੁਹਾਡੇ ਤੇ ਪਰਚਾ ਚੋਰੀ ਦਾ? ਅੱਛਾ, ਤੁਹਾਡੇ ਤੇ ਚੋਰੀ ਪਰਚਾ ਪਾਦਾ।
ਹਾਂਜੀ, ਸਾਡੇ ਤੇ ਚੋਰੀ ਦਾ ਪਰਚਾ ਪਾਤਾ। ਮੇਰੇ ਕੋਲ ਵੀਡੀਓ ਕਲਿੱਪ ਵਗੈਰਾ ਹੈਗੀ ਹੈ ਜੀ, ਮੈਂ ਥਾਣੇ ਖੜਵਾ ਕੇ ਆਇਆ ਜੀ ਰੇਹੜੀ, ਕੋਈ ਦਿੱਕਤ ਨਹੀਂ ਹੈ। ਹਾਂਜੀ ਹਾਂਜੀ।
ਸਰ, ਮੇਰਾ ਨਾਮ ਵਿੱਕੀ ਸ਼ਰਮਾ ਜੀ।
ਵਿੱਕੀ ਸ਼ਰਮਾ ਜੀ, ਕੀ ਤੁਹਾਡੇ ਨਾਲ ਧੱਕੇਸ਼ਾਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਸਰ, ਇਹ ਹੈ ਜੀ, ਇੱਥੇ ਨਾ ਇੱਕ ਓਪਨਲੀ ਰੇਹੜੀ ਖੜੀ ਸੀਗੀ, ਜਿਹੜਾ ਕਿ ਕਬਾੜ ਦਾ ਰੂਪ ਸੀ, ਕਾਫੀ ਟਾਈਮ ਤੋਂ ਨਾ ਚੱਲਣ ਯੋਗ।
ਉਹ ਵੀ ਤੁਹਾਡੀ ਸੀ?
ਉਹ ਵੀ ਸਰ ਸਾਡੀ ਉਹ ਸੀਗੀ, ਤੇ ਉਹਦੇ ਸੰਬੰਧ ਚ ਕੋਈ ਅਸੀਂ ਨਾ ਇੱਥੇ ਟੋਏ ਵਗੈਰਾ ਭਰ ਕੇ ਮਿੱਟੀ ਵਗੈਰਾ ਪਾਈ ਸੀ।
ਹੂੰ
ਤੇ ਪਹਿਲਾਂ ਕੁਛ ਨਾ ਮਤਲਬ ਕਿ ਇੱਥੇ ਪਿੰਡ ਦੇ ਲੋਕ, ਪਿੰਡ ਦੇ ਮਤਲਬ ਸਾਡੇ ਗੁਆਂਢੀ ਨੇ, ਕੁਛ ਘਰ ਛੱਡ ਕੇ, ਦਸ ਪੰਦਰਾਂ ਘਰ ਛੱਡ ਕੇ, ਉਹਨਾਂ ਨੇ ਇੱਕ ਕੋਰਟ 'ਚ ਕੇਸ ਪਾਇਆ ਸੀਗਾ ਦੋ ਹਜ਼ਾਰ ਪੰਦਰਾਂ 'ਚ ਵੀ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ ਵੀ ਇਹ ਸਾਡੀ ਬਣਦੀ ਹੈ। ਤੇ ਜਿਸ ਦੇ ਹੱਕ ਵਿੱਚ ਜਿਹੜੀਆਂ ਵੀ ਗਵਾਹੀਆਂ ਵਗੈਰਾ ਹੋਈਆਂ ਦੋ ਹਜ਼ਾਰ ਬਾਈ 'ਚ, ਉਹ ਜੱਜਮੈਂਟ ਪੇਸ਼ ਹੋ ਗਈ ਵੀ ਇਹ ਜਗ੍ਹਾ ਇਹਨਾਂ ਦੀ ਨਹੀਂ ਹੈਗੀ, ਤੇ ਉਹ ਜਿਹੜੀ ਕੰਟੈਂਪਟ ਸੀਗੀ ਉਹ ਡਿਸਮਿਸ ਕਰਤੀ। ਤੇ ਉਸ ਤੋਂ ਬਾਅਦ ਅਸੀਂ ਇਹ ਟੋਏ ਭਰੇ ਨੇ ਜੀ, ਤੇ ਦਸ ਤਰੀਕ ਨੂੰ ਸਾਨੂੰ ਫੋਨ ਆਇਆ ਰੇਹੜੀ ਬਾਰੇ, ਕੋਈ ਰੇਹੜੀ ਬਾਰੇ ਇਹਨਾਂ ਨੇ ਕੋਈ ਦਰਖਾਸਤ ਵਗੈਰਾ ਦਿੱਤੀ ਹੈ, ਜਿਵੇਂ ਵੀ ਬਣਾ ਕੇ ਦਿੱਤੀ ਹੈ, ਆਪਦਾ ਕੋਈ ਪਲਾਨ ਦੇ ਮੁਤਾਬਕ ਕੋਈ ਵੀ ਦਰਖਾਸਤ ਦਿੱਤੀ ਹੈ। ਤੇ ਉਸ ਤੋਂ ਬਾਅਦ ਦਸ ਤਰੀਕ ਨੂੰ ਰੇਹੜੀ ਉੱਥੇ ਮੰਗਾ ਲਈ ਗਈ ਹੈ, ਤੇ ਗਿਆਰਾਂ ਤਰੀਕ ਨੂੰ ਸਾਡੇ ਤੇ ਪਰਚਾ ਦਿੱਤਾ ਜੀ।
ਚੋਰੀ ਦਾ?
ਜੀ ਸਰ, ਚੋਰੀ ਦਾ ਜੀ।
ਤੁਸੀਂ ਕੋਈ ਬ- ਪਾਈ ਇਨਕੁਆਰੀ ਇਹਦੀ?
ਹਾਂਜੀ ਸਰ, ਅਸੀਂ ਦੋ ਐਪਲੀਕੇਸ਼ਨਾਂ ਦਿੱਤੀਆਂ ਨੇ ਜੀ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੂੰ ਜੀ। ਜੀ ਸਰ।
ਕੋਈ ਕਾਰਵਾਈ ਨਹੀਂ ਹੋਈ?
ਨਹੀਂ ਸਰ, ਹਜੇ ਤੱਕ ਕੋਈ ਰਿਪਲਾਈ ਨਹੀਂ ਆਇਆ ਵੀ ਕਦੋਂ ਬੁਲਾਇਆ ਜਾ ਰਿਹਾ ਜਾਂ ਕੀ ਗੱਲਬਾਤ ਹੈ।
ਤੁਸੀਂ ਕੀ ਕਹਿੰਦੇ, ਸਾਰੇ ਝੂਠਾ ਪਰਚੇ ਪਏ ਹੈ?
ਹਾਂਜੀ ਹਾਂਜੀ ਸਰ, ਬਿਲਕੁਲ ਸ਼ਰੇਆਮ ਝੂਠਾ ਜੀ। ਆਇਆ ਜੀ ਦੋ ਹਜ਼ਾਰ ਪੰਦਰਾਂ ਚ, ਤੇ ਉਦੋਂ ਵੀ ਇਸੇ ਜਗ੍ਹਾ ਦੇ ਮੈਟਰ 'ਚ ਕਰਵਾਇਆ ਉਹੀ ਪਾਰਟੀਆਂ ਨੇ।
ਇਸ ਸੰਬੰਧੀ ਲਖਵਿੰਦਰ ਸ਼ਰਮਾ ਤੇ ਵਿੱਕੀ ਸ਼ਰਮਾ ਦੇ ਮਾਮਲਾ ਦਰਜ ਹੋਣ ਤੋਂ ਬਾਅਦ ਥਾਣਾ ਮੁਖੀ ਪਵਿੱਤਰ ਸਿੰਘ ਨਾਲ ਗੱਲ ਕੀਤੀ ਤਾਂ ਇਸ ਸੰਬੰਧੀ ਉਹਨਾਂ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਸੁਣੋ।
ਚੋਰੀ ਦਾ ਮਾਮਲਾ ਦਰਜ ਕੀਤਾ ਹੈ ਤਿੰਨ ਬੰਦਿਆਂ ਦੇ ਖਿਲਾਫ।
ਕੀ ਕਹਿਣਾ ਚਾਹੁੰਦੇ ਸੀ?
ਇਹ ਜੀ ਦਰਖਾਸਤ ਦਿੱਤੀ ਸੀ ਜਗਤਾਰ ਸਿੰਘ ਪੁੱਤਰ ਬਲਵੰਤ ਸਿੰਘ ਨੇ ਵੀ ਉਹਦਾ ਰੇੜਾ ਚੋਰੀ ਹੋਇਆ। ਐਫ ਆਈ ਆਰ ਨੰਬਰ ਅੱਸੀ ਮਿਤੀ ਗਿਆਰਾਂ ਅੱਠ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅਬਲੀਕ ਦੋ ਬੀ ਐਨ ਐਸ ਦਰਜ ਕੀਤਾ ਸੀ, ਜਿਹਦੀ ਤਫਤੀਸ਼ ਏ ਐਸ I Balwinder Kumar ਕਰ ਰਹੇ ਨੇ ਜੀ।
ਇਹਦੀ ਪੜਤਾਲ ਵੀ ਕੀਤੀ ਗਈ ਸੀ ਕਿ ਵੈਸੇ ਪਰਚਾ ਦਿੱਤਾ ਹੈ?
ਪੜਤਾਲ ਤਾਂ ਨਹੀਂ, ਤਫਤੀਸ਼ ਹੋ ਰਹੀ ਹੈ ਜੀ, ਪੜਤਾਲ ਨਹੀਂ ਕੀਤੀ, ਤਫਤੀਸ਼ ਹੋ ਰਹੀ ਹੈ।
ਅੱਛਾ, ਤਫਤੀਸ਼ ਕੀਤੀ ਸੀ ਇਹਦੀ ਵੀ ਚਲੋ?
ਤਫਤੀਸ਼ ਕੀਤੀ ਜਾ ਰਹੀ ਹੈ, ਤਫਤੀਸ਼ ਚੱਲ ਰਹੀ ਹੈ।
ਅੱਛਾ, ਹੁਣ ਤੱਕ ਚੱਲ ਰਹੀ ਹੈ।
ਹਾਂਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।